ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ, ਕਿਉਂਕਿ ਇਹ ਦੋਨੋਂ ਦੋਸਤ ਜਿਹੜੇ ਨੇ ਨੇਤਰਹੀਣ ਨੇ, ਤੇ ਉਸ ਦੇ ਬਾਵਜੂਦ ਜਿਹੜੇ ਕਮਾਈ ਕਰਨ ਦੇ ਵਾਸਤੇ ਸੜਕ ਤੇ ਜਿਹੜੇ ਇਹਨਾਂ ਵੱਲੋਂ ਇੱਕ ਸੈਟਅਪ ਲਗਾਇਆ ਗਿਆ। ਅਸੀਂ ਦੇਖ ਰਹੇ ਹਾਂ ਕਿ ਨੇਤਰਹੀਣ ਹੋ ਤੁਸੀਂ ਦੋਨੋਂ।
ਹਾਂਜੀ।
ਤਾਂ ਉਸ ਦੇ ਬਾਵਜੂਦ ਤੁਸੀਂ ਮਿਹਨਤ ਕਰ ਰਹੇ ਹੋ ਇੱਥੇ ਸੜਕ ਤੇ ਆ ਕੇ। ਕੀ ਮਨ ਵਿੱਚ ਆਇਆ ਕਿ ਕਿਉਂ ਤੁਹਾਨੂੰ ਇਹ ਲੋੜ ਪਈ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ?
ਵਿਹਲੇ ਰਹਿਣ ਨਾਲੋਂ, ਮੰਗਣ ਨਾਲੋਂ ਕਮਾ ਕੇ ਖਾ ਲਓ, ਮਿਹਨਤ ਕਰਕੇ ਖਾ ਲਓ, ਉਹਦੇ ਵਰਗੀ ਕੋਈ ਰੀਸ ਨਹੀਂ ਹੈ।
ਪੰਜਾਬੀ ਹਰ ਕੰਮ ਕਰ ਸਕਦਾ ਜੀ, ਸਿਰਫ ਇੱਕ ਇੱਦਾਂ ਕਰਨਾ ਨਹੀਂ ਆਉਂਦਾ ਪੰਜਾਬੀ ਨੂੰ। ਭਾਜੀ, ਤਕਰੀਬਨ ਮੈਂ 12 ਤੋਂ 15 ਸਾਲ ਦਾ ਸਮਾਂ ਜਿਹੜਾ ਸਰਕਾਰੀ ਜੋਬ ਵਾਸਤੇ ਟਰਾਈ ਕੀਤਾ ਅਤੇ ਬੇਸਿਕਲੀ ਮੈਂ ਗ੍ਰੈਜੂਏਟ ਹਾਂ, ਇਹ ਵੀ ਮੁੰਡਾ ਗ੍ਰੈਜੂਏਟ ਹੈ। ਇੰਨੀਆਂ ਪੜ੍ਹਾਈਆਂ ਕਰਨ ਦੇ ਬਾਵਜੂਦ ਵੀ ਸਾਡੇ ਵਾਸਤੇ ਸਰਕਾਰ ਕੋਲ ਕੋਈ ਨੌਕਰੀਆਂ ਨਹੀਂ ਹੈਗੀਆਂ ਅਤੇ ਇਸ ਕਰਕੇ ਵਿਹਲੇ ਬੈਠਣ ਨਾਲੋਂ ਅਸੀਂ ਆਪਣਾ ਸੈਟਅਪ ਲਗਾਉਣ ਦਾ ਸੋਚਿਆ।
ਭਗਵੰਤ ਮਾਨ ਨੇ ਵਾਅਦੇ ਬਹੁਤ ਕੀਤੇ ਆ, ਪਰ ਉਹ ਪੂਰੇ ਨਹੀਂ ਕੀਤੇ ਹੈਗੇ। ਸਾਡੇ ਲਈ ਵੀ ਕਈ ਵਾਅਦੇ ਕੀਤੇ ਆ, ਪਰ ਉਹ ਅਜੇ ਤੱਕ ਪੂਰੇ ਹੀ ਨਹੀਂ ਹੋਏ।
ਫਿਰ ਇਹ ਤਿਆਰ ਕਿੱਦਾਂ ਕਰਦੇ ਹੋ, ਕਿੱਦਾਂ ਤੁਸੀਂ ਇੱਥੇ ਪਹੁੰਚਦੇ ਹੋ, ਕੀ ਤੁਹਾਡਾ ਮਤਲਬ ਕਿਸ ਤਰ੍ਹਾਂ ਤੁਸੀਂ ਇਹ ਕੋਈ ਛੱਡ ਕੇ ਜਾਂਦਾ ਤੁਹਾਨੂੰ ਇੱਥੇ ਕਿ ਕਿਸ ਤਰ੍ਹਾਂ ਕਰਦੇ ਹੋ?
ਫਰੈਂਡ ਸਾਡਾ ਛੱਡ ਜਾਂਦਾ ਜੀ। ਅਤੇ ਦੂਸਰੀ ਗੱਲ ਤਿਆਰ ਕਰਨ ਦਾ, ਹੁਣ ਟੋਟਲੀ ਬਲਾਈਂਡ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹ ਵੀ ਸਾਰਾ ਆਪਣਾ ਘਰ ਦਾ ਕੰਮ ਕਰਦੀਆਂ ਨੇ, ਰੋਟੀ ਸਬਜ਼ੀ ਉਹ ਆਪ ਬਣਾਉਂਦੀਆਂ ਨੇ। ਬਹੁਤ ਸਾਰੇ ਐਗਜ਼ਾਮਪਲ ਨੇ। ਬਾਕੀ ਜੇ ਮਨ 'ਚ ਸਿੱਖਣ ਦੀ ਇੱਛਾ ਹੋਵੇ ਨਾ, ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਹੀਂ ਕੀਤੀ ਜਾ ਸਕਦੀ। ਇੱਦਾਂ ਜੀ, ਜਦੋਂ ਚੀਜ਼ ਕੋਲ ਹੋਵੇ ਨਾ, ਕਹਿੰਦੇ ਵੀ ਕੋਈ ਵੀ ਚੀਜ਼ ਹੈ ਜੇ ਆਪਣੇ ਘਰ ਵਿੱਚ ਹੈਗੀ ਹੈ, ਕਿਸੇ ਚੀਜ਼ ਨੂੰ ਸਿੱਖਣਾ, ਉਹ ਚੀਜ਼ ਆਪਣੇ ਘਰ ਵਿੱਚ ਹੈਗੀ ਹੈ ਤਾਂ ਬੰਦਾ ਸਿੱਖ ਹੀ ਜਾਂਦਾ।
ਕੀ ਕੀ ਸਮਾਨ ਪਾਇਆ ਬਿਲਕੁਲ ਜੀ?
ਇਹਦੇ 'ਚ ਗਾਜਰ ਪਾਈ ਹੈ ਜੀ, ਮਟਰ ਪਾਏ ਹੈ, ਸੋਇਆਬੀਨ ਪਾਈ ਹੈ ਜੀ।
ਅੱਛਾ।
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਹੋਰ ਕੀ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਰਾਜਮਾ ਚਾਵਲ ਉਹ ਵੀ ਲੈ ਕੇ ਆਉਂਦੇ ਹੋ ਤੁਸੀਂ ਇੱਥੇ?
ਰਾਜਮਾਂਹ ਚਾਵਲ ਵੀ ਲੈ ਕੇ ਆਉਂਦੇ ਹਾਂ ਜੀ।
ਕਿੱਦਾਂ ਦਾ ਰਿਸਪੌਂਸ ਮਿਲਿਆ, ਕਿਉਂਕਿ ਇਹ ਇੰਡਸਟਰੀ ਏਰੀਆ ਇੱਕ ਤਰ੍ਹਾਂ ਦਾ, ਤੇ ਆਉਂਦੇ ਆ ਲੋਕ ਇੱਥੇ ਜਾਂ ਇੰਡਸਟਰੀ ਵਾਲੇ ਆਉਂਦੇ ਆ ਤੁਹਾਡੇ ਕੋਲ?
ਨਹੀਂ, ਇੰਡਸਟਰੀ ਵਾਲੇ ਆਉਂਦੇ ਨੇ ਬਿਲਕੁਲ, ਜਿਹੜੇ ਓਨਰਸ ਨੇ ਉਹ ਵੀ ਆਉਂਦੇ ਆ ਸਾਡੇ ਕੋਲ, ਲੇਬਰ ਕਲਾਸ ਵੀ ਆਉਂਦੀ ਹੈ। ਇਨਫੈਕਟ ਆ ਜਿਹੜੇ ਸਾਡੇ ਗੱਡੀਆਂ ਦਾ ਸਮਾਨ ਲੈ ਕੇ ਆਉਂਦੇ ਨੇ ਡਰਾਈਵਰ ਵੀਰ, ਇਹ ਵੀ ਆਉਂਦੇ ਨੇ।
ਭਾਜੀ, ਟੇਸਟ ਬਹੁਤ ਵਧੀਆ, ਢਾਬੇ ਨਾਲੋਂ ਵੱਧ ਸਵਾਦ ਹੈ ਇਹਦਾ।
ਅੱਛਾ।
ਮੈਂ ਤਾਂ ਇਹੀ ਕਹਾਂਗਾ, ਪੰਜਾਬੀ ਭਰਾ ਬੰਦੇ ਦਾ ਸਾਥ ਦਿਓ, ਅਲਟੀਮੇਟ ਟੇਸਟ ਹੈ। ਇੱਕ ਵਾਰ ਤੁਸੀਂ ਖਾਓਗੇ ਨਾ, ਦੁਬਾਰਾ ਫੇਰ ਆਓਗੇ।
ਘਰ ਦੀ ਬਣੀ ਹੋਈ ਚੀਜ਼ ਹੈ। ਸਾਡੇ ਭਰਾਵਾਂ ਨੂੰ ਬਹੁਤ ਤੁਹਾਡੇ ਸਾਥ ਦੀ ਲੋੜ ਹੈ ਤੇ ਇਹਨਾਂ ਦਾ ਜੋ ਬਣਾਇਆ ਹੋਇਆ ਖਾਣਾ ਸਾਫ ਸੁਥਰਾ, ਅਲਟੀਮੇਟ।
ਲੋਕ ਬਾਹਰ ਜਾਂਦੇ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਬਾਹਰ ਵੀ ਮਿਹਨਤ ਕਰਕੇ ਹੀ ਖਾਣਾ ਜੀ, ਮਿਹਨਤ ਇੱਥੇ ਕਰ ਲਓ।
ਮਿਹਨਤ ਇੱਥੇ ਕਰ ਲਓ। ਭਈਆਂ ਵਾਸਤੇ ਨੌਕਰੀਆਂ ਹੈਗੀਆਂ, ਸਾਡੇ ਵਾਸਤੇ ਨਹੀਂ ਹੈਗੀਆਂ ਸਰਕਾਰ ਕੋਲ, ਅਤੇ ਇਸ ਕਰਕੇ ਅਸੀਂ ਆਪਣਾ ਸੈਟਅਪ ਲਗਾਇਆ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਅਗਰ ਮਨ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤੇ ਕੋਈ ਵੀ ਮੰਜ਼ਿਲ ਜਿਹੜੀ ਹੈ ਹਾਸਲ ਕੀਤੀ ਜਾ ਸਕਦੀ ਹੈ। ਅੱਜ ਜਿਹੜੀ ਅਸੀਂ ਕਹਾਣੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਦੋ ਨੇਤਰਹੀਣ ਦੋਸਤਾਂ ਦੀ ਹੈ, ਜਿਨ੍ਹਾਂ ਵੱਲੋਂ ਜੋ ਹੈ ਇੱਕ ਨਵਾਂ ਕੰਮ ਸ਼ੁਰੂ ਕੀਤਾ ਗਿਆ। ਇੱਧਰ ਤੁਹਾਨੂੰ ਦਿਖਾਈਏ ਕਿ ਇਹ ਜੋ ਦੋ ਵੀਰ ਜਿਹੜੇ ਨੇ ਇੱਥੇ ਖੜੇ ਨੇ ਤੇ ਇਹਨਾਂ ਵੱਲੋਂ ਐਕਟਿਵਾ ਤੇ ਇੱਕ ਸੈਟਅਪ ਲਗਾਇਆ ਗਿਆ ਹੈ, ਜਿਸ ਦੇ ਵਿੱਚ ਇਹ ਰੋਜ਼ ਇੱਥੇ ਲੈ ਕੇ ਆਉਂਦੇ ਨੇ ਕੜੀ ਚੌਲ ਜਿਹੜੇ ਨੇ ਉਹ ਲਿਆਉਂਦੇ ਨੇ, ਬਿਰਿਆਨੀ ਲਿਆਉਂਦੇ ਤੇ ਹੋਰ ਵੀ ਕਈ ਆਈਟਮ ਜਿਹੜੇ ਨੇ ਉਹ ਇੱਥੇ ਵੇਚਣ ਵਾਸਤੇ ਇਹ ਜਿਹੜੇ ਦੋ ਦੋਸਤ ਨੇ ਇੱਥੇ ਪਹੁੰਚੇ ਨੇ ਤੇ ਇਹਨਾਂ ਦੀ ਮਿਹਨਤ ਨੂੰ ਸਲਾਮ ਕਰਨਾ ਬਣਦਾ, ਕਿਉਂਕਿ ਇਹ ਨੇਤਰਹੀਣ ਨੇ ਤੇ ਅੱਜ ਆਪਣੀ ਜਿਹੜੀ ਮਿਹਨਤ ਦੇ ਸਦਕੇ ਇਹ ਜਿਹੜਾ ਆਪਣਾ ਕਮਾਈ ਕਰਨ ਦੀ ਸੋਚ ਕੇ ਜਿਹੜੇ ਇੱਥੇ ਰੋਡ ਤੇ ਖੜੇ ਨੇ, ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਹੈ, ਕਿਉਂਕਿ ਇਹ ਦੋਨੋਂ ਦੋਸਤ ਜਿਹੜੇ ਨੇ ਨੇਤਰਹੀਣ ਨੇ ਤੇ ਉਸ ਦੇ ਬਾਵਜੂਦ ਜਿਹੜੇ ਨੇ ਕਮਾਈ ਕਰਨ ਦੇ ਵਾਸਤੇ ਸੜਕ ਤੇ ਜਿਹੜੇ ਇਹਨਾਂ ਵੱਲੋਂ ਇੱਕ ਸੈਟਅਪ ਲਗਾਇਆ ਗਿਆ। ਪਹਿਲਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਭਾਜੀ।
ਵੀਰੇ, ਕੀ ਨਾਂ ਹੈ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਤੁਹਾਡਾ ਕੀ ਨਾਮ ਹੈ?
ਜਸਪਾਲ ਸਿੰਘ ਜੀ।
ਤੁਸੀਂ ਦੋਨੋਂ ਦੋਸਤ ਹੋ?
ਹਾਂਜੀ।
ਮਤਲਬ ਅਸੀਂ ਦੇਖ ਰਹੇ ਹਾਂ ਕਿ ਨੇਤਰਹੀਣ ਹੋ ਤੁਸੀਂ ਦੋਨੋਂ।
ਹਾਂਜੀ।
ਤਾਂ ਉਸ ਦੇ ਬਾਵਜੂਦ ਤੁਸੀਂ ਮਿਹਨਤ ਕਰ ਰਹੇ ਹੋ ਇੱਥੇ ਸੜਕ ਤੇ ਆ ਕੇ।
ਜੀ।
ਕੀ ਮਨ ਵਿੱਚ ਆਇਆ ਕਿ ਕਿਉਂ ਤੁਹਾਨੂੰ ਇਹ ਲੋੜ ਪਈ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ?
ਭਾਜੀ, ਤਕਰੀਬਨ ਮੈਂ 12 ਤੋਂ 15 ਸਾਲ ਦਾ ਸਮਾਂ ਜਿਹੜਾ ਸਰਕਾਰੀ ਜੋਬ ਵਾਸਤੇ ਟਰਾਈ ਕੀਤਾ ਅਤੇ ਬੇਸਿਕਲੀ ਮੈਂ ਗ੍ਰੈਜੂਏਟ ਹਾਂ, ਇਹ ਵੀ ਮੁੰਡਾ ਗ੍ਰੈਜੂਏਟ ਹੈ। ਇੰਨੀਆਂ ਪੜ੍ਹਾਈਆਂ ਕਰਨ ਦੇ ਬਾਵਜੂਦ ਵੀ ਸਾਡੇ ਵਾਸਤੇ ਸਰਕਾਰ ਕੋਲ ਕੋਈ ਨੌਕਰੀਆਂ ਨਹੀਂ ਹੈਗੀਆਂ ਅਤੇ ਇਸ ਕਰਕੇ ਵਿਹਲੇ ਬੈਠਣ ਨਾਲੋਂ ਅਸੀਂ ਆਪਣਾ ਸੈਟਅਪ ਲਗਾਉਣ ਦਾ ਸੋਚਿਆ।
ਤੁਸੀਂ ਰਹਿੰਦੇ ਕਿੱਥੇ ਹੋ?
ਮੈਂ ਮੁੰਡੀਆਂ ਤੋਂ ਆਉਂਦਾ ਜੀ, ਜਮਾਲ।
ਮੁੰਡਿਆਂ ਤੋਂ ਕਾਫੀ ਦੂਰ ਪੈਂਦਾ ਇੱਥੋਂ।
ਹਾਂਜੀ।
ਤੇ ਕੀ ਮਨ ਵਿੱਚ ਆਇਆ ਕਿ ਤੇ ਖਾਣ ਪੀਣ ਦਾ ਕੰਮ ਸ਼ੁਰੂ ਕੀਤਾ ਜਾਵੇ?
ਸਿਟੀ।
ਕੀ ਮਤਲਬ ਸਰਕਾਰਾਂ ਨੇ ਨੌਕਰੀਆਂ ਨਹੀਂ ਦਿੱਤੀਆਂ ਤਾਂ ਕਰਕੇ ਨਿਰਾਸ਼ ਸੀ? ਹੱਥ ਪੈਰ ਕਾਫੀ ਮਾਰੇ ਹੋਣਗੇ ਤੁਸੀਂ ਨੌਕਰੀ ਵਾਸਤੇ।
ਬਹੁਤ ਮਾਰੇ ਭਾਜੀ, ਤਕਰੀਬਨ ਤੁਹਾਨੂੰ ਦੱਸਿਆ ਵੀ 12 ਤੋਂ 15 ਸਾਲ ਦਾ ਸਾਡਾ ਸੰਘਰਸ਼ ਹੈ ਅਤੇ ਇੰਨਾ ਟਾਈਮ ਤੋਂ ਸਰਕਾਰ ਨੇ ਜਦੋਂ ਨੌਕਰੀ ਨਹੀਂ ਦਿੱਤੀ, ਭਈਆਂ ਵਾਸਤੇ ਨੌਕਰੀਆਂ ਹੈਗੀਆਂ, ਸਾਡੇ ਵਾਸਤੇ ਨਹੀਂ ਹੈਗੀਆਂ ਸਰਕਾਰ ਕੋਲ, ਅਤੇ ਇਸ ਕਰਕੇ ਅਸੀਂ ਆਪਣਾ ਸੈਟਅਪ ਲਗਾਇਆ।
ਕੀ ਕੀ ਇੱਥੇ ਤੁਸੀਂ ਵੇਚ ਰਹੇ ਹੋ? ਜਿਹੜਾ ਦੇਖ ਰਿਹਾ ਤੁਸੀਂ ਬਿਰਿਆਨੀ ਦੱਸ ਰਹੇ ਸੀ ਲੈ ਕੇ ਆਏ ਹੋ, ਇਸ ਤੋਂ ਇਲਾਵਾ ਵੀ ਹੋਰ ਕੀ ਸਮਾਨ ਲੈ ਕੇ ਆਏ
ਹਾਂਜੀ। ਇਸ ਤੋਂ ਇਲਾਵਾ ਅਲੱਗ-ਅਲੱਗ ਦਿਨ ਹੁੰਦਾ ਜੀ, ਕਦੇ ਰਾਜਮਾਂਹ ਚਾਵਲ, ਕਦੇ ਕੜ੍ਹੀ ਚਾਵਲ, ਅੱਜ ਬਿਰਿਆਨੀ ਹੈ, ਇੱਦਾਂ ਜੀ।
ਹੋ? ਨੇਤਰਹੀਣ ਹੋ ਤੁਸੀਂ?
ਜੀ।
ਫਿਰ ਇਹ ਤਿਆਰ ਕਿੱਦਾਂ ਕਰਦੇ ਹੋ? ਕਿੱਦਾਂ ਤੁਸੀਂ ਇੱਥੇ ਪਹੁੰਚਦੇ ਹੋ? ਕੀ ਤੁਹਾਡਾ ਮਤਲਬ ਕਿਸ ਤਰ੍ਹਾਂ ਤੁਸੀਂ ਇਹ ਕੋਈ ਛੱਡ ਕੇ ਜਾਂਦਾ ਤੁਹਾਨੂੰ ਇੱਥੇ ਕਿ ਕਿਸ ਤਰ੍ਹਾਂ ਕਰਦੇ ਹੋ?
ਫਰੈਂਡ ਸਾਡਾ ਛੱਡ ਜਾਂਦਾ ਜੀ। ਅਤੇ ਦੂਸਰੀ ਗੱਲ ਤਿਆਰ ਕਰਨ ਦਾ, ਹੁਣ ਟੋਟਲੀ ਬਲਾਈਂਡ ਜਿਹੜੀਆਂ ਕੁੜੀਆਂ ਹੁੰਦੀਆਂ ਨੇ, ਉਹ ਵੀ ਸਾਰਾ ਆਪਣਾ ਘਰ ਦਾ ਕੰਮ ਕਰਦੀਆਂ ਨੇ, ਰੋਟੀ ਸਬਜ਼ੀ ਉਹ ਆਪ ਬਣਾਉਂਦੀਆਂ ਨੇ। ਬਹੁਤ ਸਾਰੇ ਐਗਜ਼ਾਮਪਲ ਨੇ। ਬਾਕੀ ਜੇ ਮਨ 'ਚ ਸਿੱਖਣ ਦੀ ਇੱਛਾ ਹੋਵੇ ਨਾ, ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਨਹੀਂ ਕੀਤੀ ਜਾ ਸਕਦੀ। ਇੱਦਾਂ ਜੀ, ਜਦੋਂ ਚੀਜ਼ ਕੋਲ ਹੋਵੇ ਨਾ, ਕਹਿੰਦੇ ਵੀ ਕੋਈ ਵੀ ਚੀਜ਼ ਹੈ ਜੇ ਆਪਣੇ ਘਰ ਵਿੱਚ ਹੈਗੀ ਹੈ, ਕਿਸੇ ਚੀਜ਼ ਨੂੰ ਸਿੱਖਣਾ, ਉਹ ਚੀਜ਼ ਆਪਣੇ ਘਰ ਵਿੱਚ ਹੈਗੀ ਹੈ ਤਾਂ ਬੰਦਾ ਸਿੱਖ ਹੀ ਜਾਂਦਾ। ਅਤੇ ਉਹ ਜਦੋਂ ਬਣਦਾ ਦੇਖੀਦਾ ਜਾਂ ਸਬਜ਼ੀ ਵਗੈਰਾ ਕੱਟਦੇ ਕੁੱਟਦੇ ਦੇਖੀਦਾ ਤਾਂ ਆਟੋਮੈਟਿਕਲੀ ਫਿਰ ਉਹ ਚੀਜ਼ ਆ ਜਾਂਦੀ ਹੈ।
ਕਿੰਨਾ ਕੁ ਦਿਖਾਈ ਦਿੰਦਾ ਹੈ? ਕਿਉਂਕਿ ਤੁਸੀਂ ਨੇਤਰਹੀਣ, ਤੁਹਾਡਾ ਜਿਹੜਾ ਕਾਰਡ ਬਣਿਆ ਨੇਤਰਹੀਣ ਦਾ ਬਣਿਆ, ਤੇ ਕਿੰਨਾ ਕੁ ਥੋੜ੍ਹਾ ਬਹੁਤ ਦਿਖਦਾ ਤੁਹਾਨੂੰ?
ਜੀ। ਜੀ ਭਾਜੀ ਬਿਲਕੁਲ, ਜਿਵੇਂ ਹੁਣ ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਤੁਸੀਂ ਖੜ੍ਹੇ ਮੈਨੂੰ ਸਾਫ਼ ਦਿਖ ਰਹੇ ਹੋ, ਉਹ ਭਾਜੀ ਕੈਮਰਾ ਲੈ ਕੇ ਖੜ੍ਹੇ ਨੇ, ਉਹ ਵੀ ਸਾਫ਼ ਦਿਖ ਰਹੇ ਨੇ। ਜ਼ਿਆਦਾ ਬਰੀਕ ਓਬਜੈਕਟ ਹੈ ਜਿਹੜਾ, ਉਹ ਅਸੀਂ ਨਹੀਂ ਦੇਖ ਸਕਦੇ, ਜਿਵੇਂ ਥੱਲੇ ਕੋਈ ਪੈਸਾ ਗਿਰਿਆ ਜਾਂ ਸਿੱਕਾ ਗਿਰਿਆ, ਉਹ ਅਸੀਂ ਨਹੀਂ ਦੇਖ ਸਕਦੇ, ਉਹ ਨਹੀਂ ਪਤਾ ਲੱਗੂਗਾ।
ਅੱਛਾ, ਮਤਲਬ ਛੋਟੀ ਚੀਜ਼ ਤੁਹਾਨੂੰ ਦਿਖਾਈ ਨਹੀਂ ਦਿੰਦੀ।
ਜੀ।
ਵੈਸੇ ਜਿਵੇਂ ਹੁਣ ਅਸੀਂ ਨੇੜੇ ਖੜੇ ਹਾਂ ਤਾਂ ਉਹ ਦਿਖ ਰਿਹਾ, ਇਹ ਬਿਲਡਿੰਗ ਵਗੈਰਾ ਤੁਹਾਨੂੰ ਦਿਖ ਰਹੀ ਹੈ?
ਹਾਂਜੀ। ਜੀ ਬਿਲਕੁਲ ਦਿਖਦੀ ਪਈ ਹੈ ਜੀ।
ਅੱਛਾ ਵੀਰੇ, ਤੁਹਾਡੇ ਮਨ ਵਿੱਚ ਕਿੱਦਾਂ ਆਇਆ ਕਿ ਚਲੋ ਇਹ ਕੰਮ ਸ਼ੁਰੂ ਕੀਤਾ ਜਾਵੇ?
ਸਰ, ਕਾਫੀ ਚਿਰ ਹੋ ਗਿਆ ਸੀਗਾ ਨੌਕਰੀ ਨੂੰ ਕੋਸ਼ਿਸ਼ ਕਰਦੇ ਨੂੰ ਅਤੇ ਨਹੀਂ, ਯਾਨੀ ਕਿ ਤਲਾਸ਼ ਕਰਦੇ ਨੂੰ, ਅਤੇ ਇਸ ਕਰਕੇ ਵੀ ਸੋਚਿਆ, ਫਿਰ ਮੈਂ ਇਸ ਮੁੰਡੇ ਨਾਲ ਸਲਾਹ ਕੀਤੀ, ਮੈਂ ਕਿਹਾ ਬਈ ਆਪਾਂ ਆਪਣਾ ਕੰਮ ਸ਼ੁਰੂ ਕਰਦੇ ਹਾਂ, ਕਿਉਂਕਿ ਵਿਹਲੇ ਰਹਿਣ ਨਾਲੋਂ, ਮੰਗਣ ਨਾਲੋਂ ਕਮਾ ਕੇ ਖਾ ਲਓ, ਮਿਹਨਤ ਕਰਕੇ ਖਾ ਲਓ, ਉਹਦੇ ਵਰਗੀ ਕੋਈ ਰੀਸ ਨਹੀਂ ਹੈਗੀ।
ਨੌਕਰੀ ਕਰ ਰਹੇ ਸੀ? ਹਾਂ, ਤਲਾਸ਼ ਕਰ ਰਹੇ। ਹਾਂ। ਬੜੀ ਅੱਛੀ ਗੱਲ ਕੀਤੀ ਤੁਸੀਂ ਕਿ ਕਿਉਂਕਿ ਅਸੀਂ ਦੇਖਿਆ ਜਿਹੜੇ ਕਈ ਲੋਕ ਅਪਾਹਿਜ ਹੁੰਦੇ ਨੇ ਜਾਂ ਥੋੜ੍ਹਾ ਬਹੁਤ ਹੀ ਅਪਾਹਿਜ ਹੋਣ ਤੇ ਡਰਾਮਾ ਜ਼ਿਆਦਾ ਕਰਦੇ ਨੇ ਲੋਕ, ਉਹ ਭੀਖ ਮੰਗਣੀ ਸ਼ੁਰੂ ਕਰ ਦਿੰਦੇ ਨੇ।
ਜੀ। ਹਾਂਜੀ, ਭੀਖ ਮੰਗਣੀ ਸ਼ੁਰੂ ਕਰ ਦਿੰਦੇ।
ਤੇ ਉਹ ਤੋਂ ਤੁਸੀਂ ਮਿਹਨਤ ਕਰ ਰਹੇ ਹੋ ਕਿਉਂਕਿ ਪੰਜਾਬੀ ਹੋ, ਪੰਜਾਬੀ ਉਹ ਕੰਮ ਨਹੀਂ ਕਰਦਾ ਕਿ ਕਿਸੇ ਦੇ ਅੱਗੇ ਹੱਥ ਫੈਲਾਵੇ। ਤੇ ਤੁਹਾਡੇ ਵਿੱਚ ਜਜ਼ਬਾ ਸੀ ਕਿ ਨਹੀਂ, ਜਿਹੜਾ ਅਸੀਂ ਪੰਜਾਬੀ ਹਾਂ, ਪੰਜਾਬੀ ਕੌਮ ਵਿੱਚ ਜੰਮੇ ਹਾਂ ਤੇ ਆਪਣੀ ਮਿਹਨਤ ਕਰਕੇ ਕਮਾਈਏ।
ਪੰਜਾਬੀ ਹਰ ਕੰਮ ਕਰ ਸਕਦਾ ਜੀ, ਸਿਰਫ ਇੱਕ ਇੱਦਾਂ ਕਰਨਾ ਨਹੀਂ ਆਉਂਦਾ ਪੰਜਾਬੀ ਨੂੰ।
ਬਿਲਕੁਲ।
ਔਰ ਮੈਂ ਤੁਹਾਡੀ ਇਸ ਗੱਲ ਦੇ ਵਿੱਚ ਇੱਕ ਹੋਰ ਚੀਜ਼ ਐਡ ਕਰ ਦਿੰਦਾ ਬਈ ਹੁਣ ਸਰਕਾਰ ਨੇ ਕੀ ਕੀਤਾ, ਨੌਕਰੀਆਂ ਨਾ ਦੇਣ ਦੇ ਮਾਰਿਆਂ ਨੇ ਇੱਕ ਟੈਸਟ ਲਾਗੂ ਕਰਤਾ ਵੀ ਹਰ ਇੱਕ ਬੰਦੇ ਨੂੰ ਉਹ ਟੈਸਟ ਦੇਣਾ ਪਊਗਾ, ਅਤੇ ਟੈਸਟ ਦੇਣ ਵਾਸਤੇ ਸਾਨੂੰ ਇੱਕ ਰਾਈਟਰ ਮਿਲਦਾ। ਨਾ ਤਾਂ ਸਰਕਾਰ ਉਹ ਸਾਨੂੰ ਰਾਈਟਰ ਆਪਣੇ ਵੱਲੋਂ ਪ੍ਰੋਵਾਈਡ ਕਰਵਾਵੇ। ਜਦੋਂ ਅਸੀਂ ਆਪਣੇ ਤੌਰ 'ਤੇ, ਨਿੱਜੀ ਤੌਰ 'ਤੇ ਰਾਈਟਰ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰੀਏ ਤਾਂ ਰਾਈਟਰਾਂ ਦੀ ਜਿਹੜੇ ਆ ਮੂੰਹ ਪਾੜਦੇ ਆ, ਉਹ ਲੱਖ ਲੱਖ ਰੁਪਈਆ ਪਾੜਦੇ ਆ। ਹੁਣ ਜਿਹੜਾ ਬੰਦਾ ਘਰ ਬਹਿ ਕੇ ਆਪਣਾ ਖਰਚਾ ਨਹੀਂ ਚਲਾ ਸਕਿਆ, ਉਹ ਮੈਨੂੰ ਇਹ ਦੱਸੋ ਵੀ ਲੱਖ ਰੁਪਈਆ ਕਿੱਥੋਂ ਦੇ ਦੂਗਾ?
ਉਹ ਲੱਖ ਕਿੱਥੋਂ ਦੇ ਦੂਗਾ?
ਇਸ ਕਰਕੇ ਆਪਣਾ ਆਹ ਸੈਟਅਪ ਖੋਲ੍ਹ ਲਿਆ।
ਸਰਕਾਰਾਂ ਤੇ ਬਹੁਤ ਕਹਿੰਦੇ ਆ ਕਿ ਅਸੀਂ ਨੌਕਰੀਆਂ ਦੇ ਰਹੇ ਹਾਂ, ਖਾਸ ਤੌਰ 'ਤੇ ਹੁਣ ਦੀ ਸਰਕਾਰ ਗੱਲ ਕਰੀਏ ਕਿ ਨੌਜਵਾਨਾਂ ਨੂੰ ਅਸੀਂ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ ਨੇ ਤੇ ਅੱਗੇ ਵੀ ਦੇਣ ਜਾ ਰਹੇ ਹਾਂ। ਤੇ ਇਸ ਤੁਹਾਡੇ ਵਰਗੇ ਨੌਜਵਾਨ ਪਹਿਲਾਂ ਉਹਨਾਂ ਨੂੰ ਦੇਣੀ ਚਾਹੀਦੀ ਹੈ ਨੌਕਰੀ, ਉਹਨਾਂ ਨੂੰ ਅੱਗੇ ਕਰਨਾ ਚਾਹੀਦਾ।
ਇਹ ਸਿਰਫ ਹੋਰ ਕੁਛ ਨਹੀਂ, ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਇਹਨਾਂ ਨੇ ਸਿਰਫ ਬਾਹਰਲਿਆਂ ਨੂੰ ਨੌਕਰੀਆਂ ਦੇਣੀਆਂ। ਸਾਡੇ ਪੰਜਾਬੀ ਦੀ ਕਿਤੇ ਇੱਕ ਚੀਚੀ ਉਂਗਲੀ ਵੀ ਵਿੰਗੀ ਹੋਵੇ ਨਾ, ਨਾਲ ਹੀ ਉਹਨਾਂ ਨੇ ਕਹਿ ਦੇਣਾ ਵੀ ਰਿਜੈਕਟ, ਰਿਜੈਕਟ ਕਰਕੇ ਪਾਸੇ ਕਰ ਦਿੰਦੇ ਆ।
ਭਗਵੰਤ ਮਾਨ ਨੇ ਵਾਅਦੇ ਬਹੁਤ ਕੀਤੇ ਆ, ਪਰ ਉਹ ਪੂਰੇ ਨਹੀਂ ਕੀਤੇ ਹੈਗੇ। ਸਾਡੇ ਲਈ ਵੀ ਕਈ ਵਾਅਦੇ ਕੀਤੇ ਆ, ਪਰ ਉਹ ਅਜੇ ਤੱਕ ਪੂਰੇ ਹੀ ਨਹੀਂ ਹੋਏ।
1721 ਪੋਸਟਾਂ ਪਈਆਂ ਨੇ, ਪਰ ਉਹ ਕੱਢਣ ਦਾ ਨਾਮ ਨਹੀਂ ਲੈ ਰਹੇ। ਡਾਕਟਰ ਬਲਜੀਤ ਕੌਰ ਹੈ ਸੋਸ਼ਲ ਸਮਾਜਿਕ ਸੁਰੱਖਿਆ ਦੀ ਮੰਤਰੀ, ਅੱਜ ਕੱਢਦੇ ਹਾਂ, ਕੱਲ੍ਹ ਕੱਢਦੇ ਹਾਂ। ਤਕਰੀਬਨ ਪਿਛਲੇ 2-3 ਸਾਲ ਹੋ ਗਏ ਸਰਕਾਰ ਬਣੀ ਨੂੰ, 2-3 ਸਾਲਾਂ ਤੋਂ ਹੀ ਇਹ ਚੀਜ਼ ਸੁਣਦੇ ਆ ਰਹੇ ਹਾਂ। ਸਰਕਾਰ ਵੱਲੋਂ ਕੋਈ ਉਮੀਦ ਨਹੀਂ ਜੀ ਸਾਨੂੰ ਤਾਂ ਸਾਡੇ ਆਪਣੇ ਭਾਈਚਾਰੇ 'ਤੇ, ਸਾਡੇ ਸਿੱਖ ਭਰਾਵਾਂ 'ਤੇ, ਪੰਜਾਬੀ ਕਮਿਊਨਿਟੀ 'ਤੇ ਪੂਰਾ ਭਰੋਸਾ ਹੈ ਵੀ ਜੇ ਉਹ ਆਈ 'ਤੇ ਆ ਗਏ ਤਾਂ ਸਾਨੂੰ ਫਰਸ਼ੋਂ ਅਰਸ਼ਾਂ ਤੱਕ ਲੈ ਜਾਣਗੇ, ਇੰਨੀ ਸਪੋਰਟ ਮਿਲੂਗੀ ਉਹਨਾਂ ਵੱਲੋਂ।
ਅੱਜ ਤੁਸੀਂ ਇੱਥੇ ਖੜ੍ਹੇ ਹੋ, ਅਸੀਂ ਦੇਖ ਰਹੇ ਹਾਂ ਤੇ ਤੁਸੀਂ ਇੱਥੇ ਕਹਿ ਰਹੇ ਹੋ ਕਿ ਬਿਰਿਆਨੀ ਅੱਜ ਬਣਾ ਕੇ ਲਿਆਈ ਗਈ ਹੈ। ਦਿਖਾਓ ਜਰਾ ਬਿਰਿਆਨੀ ਦਾ ਥੋੜ੍ਹਾ ਜਿਹਾ ਕਿਸ ਤਰ੍ਹਾਂ ਦੀ।
ਹਾਂਜੀ,
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਬਿਰਿਆਨੀ ਜਿਹੜੀ ਬਿਲਕੁਲ ਕੀ ਕੀ ਸਮਾਨ ਪਾਇਆ ਬਿਲਕੁਲ ਜੀ?
ਇਹਦੇ 'ਚ ਗਾਜਰ ਪਾਈ ਹੈ ਜੀ, ਮਟਰ ਪਾਏ ਹੈ, ਸੋਇਆਬੀਨ ਪਾਈ ਹੈ ਜੀ।
ਅੱਛਾ, ਤੇ ਇਸ ਤੋਂ ਪਹਿਲਾਂ ਵੀ ਹੋਰ ਕੀ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਰਾਜਮਾਂਹ ਚਾਵਲ ਉਹ ਵੀ ਲੈ ਕੇ ਆਉਂਦੇ ਹੋ ਤੁਸੀਂ ਇੱਥੇ,
ਹਾਂਜੀ, ਰਾਜਮਾਂਹ ਚਾਵਲ ਵੀ ਲੈ ਕੇ ਆਉਂਦੇ ਹਾਂ ਜੀ।
ਕਿੱਦਾਂ ਦਾ ਰਿਸਪੌਂਸ ਮਿਲਿਆ? ਕਿਉਂਕਿ ਇਹ ਇੰਡਸਟਰੀ ਏਰੀਆ ਇੱਕ ਤਰ੍ਹਾਂ ਦਾ, ਤੇ ਆਉਂਦੇ ਆ ਲੋਕ ਇੱਥੇ ਜਾਂ ਇੰਡਸਟਰੀ ਵਾਲੇ ਆਉਂਦੇ ਆ ਤੁਹਾਡੇ ਕੋਲ?
ਨਹੀਂ, ਇੰਡਸਟਰੀ ਵਾਲੇ ਆਉਂਦੇ ਨੇ ਬਿਲਕੁਲ, ਜਿਹੜੇ ਓਨਰਸ ਨੇ ਉਹ ਵੀ ਆਉਂਦੇ ਆ ਸਾਡੇ ਕੋਲ, ਲੇਬਰ ਕਲਾਸ ਵੀ ਆਉਂਦੀ ਹੈ। ਇਨਫੈਕਟ ਆ ਜਿਹੜੇ ਸਾਡੇ ਗੱਡੀਆਂ ਦਾ ਸਮਾਨ ਲੈ ਕੇ ਆਉਂਦੇ ਨੇ ਡਰਾਈਵਰ ਵੀਰ, ਇਹ ਵੀ ਆਉਂਦੇ ਨੇ।
ਔਰ ਵਾਹਿਗੁਰੂ ਦੀ ਕਿਰਪਾ ਹੈ ਵੀ ਕਿਸੇ ਨੇ ਅੱਜ ਤੱਕ ਇਹ ਗੱਲ ਨਹੀਂ ਕਹੀ, ਐਵੇਂ ਮਾਣ ਨਹੀਂ ਕਰਨਾ ਚਾਹੀਦਾ ਵੀ ਕਿਸੇ ਨੇ ਇਹ ਚੀਜ਼ ਨਹੀਂ ਕਹੀ ਵੀ ਤੁਹਾਡੀ ਚੀਜ਼ ਮਾੜੀ ਹੈ। ਹਰ ਕੋਈ ਤਾਰੀਫ ਕਰਕੇ ਜਾਂਦਾ, ਸਪੋਰਟ।
ਆਮ ਤੌਰ ਤੇ ਦੇਖਿਆ ਜਾਵੇ ਕਿ ਜਿਹੜੇ ਪਹਿਲਾਂ, ਖਾਸ ਤੌਰ ਤੇ ਪਹਿਲਾਂ ਵੀ ਕੁਝ ਸਮਾਂ ਪਹਿਲਾਂ ਦੀ ਗੱਲ ਕਰੀਏ, ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣੇ ਵਿੱਚ ਜ਼ਿਆਦਾਤਰ ਜੋ ਹੈ ਪ੍ਰਵਾਸੀ ਜਿਹੜੇ ਲੋਕ ਨੇ ਬਾਹਰੋਂ ਆਏ ਨੇ, ਉਹਨਾਂ ਵੱਲੋਂ ਥਾਂ ਥਾਂ ਤੇ ਰੇਹੜੀਆਂ ਲਗਾਈਆਂ ਗਈਆਂ, ਕਾਰਟ ਲਗਾਈ ਗਏ, ਖਾਣ ਪੀਣ ਦਾ ਸਮਾਨ ਉਹੀ ਵੇਚਦੇ ਸੀ।
ਹਾਂਜੀ, ਹਾਂਜੀ,
ਲੇਕਿਨ ਹੁਣ ਜਿਹੜੇ ਨੇ ਕਿਤੇ ਨਾ ਕਿਤੇ ਪੰਜਾਬੀ ਜਿਹੜੇ ਨੇ ਉਹ ਅੱਗੇ ਆ ਰਹੇ ਨੇ ਤੇ ਪੰਜਾਬੀਆਂ ਵੱਲੋਂ ਜੋ ਹੈ ਇਹ ਖਾਣ ਪੀਣ ਦਾ ਕਾਫੀ ਸਮਾਨ ਵੇਚਿਆ ਜਾਂਦਾ।
ਇੱਦਾਂ ਭਾਅ ਜੀ, ਜਿਹੜਾ ਜਦੋਂ ਮਹਾਂਮਾਰੀ ਆਈ ਸੀ, ਲੋਕਡਾਊਨ ਹੋਇਆ ਸੀਗਾ, ਕਰੋਨਾ ਆਇਆ ਸੀ, ਉਦੋਂ ਪੰਜਾਬੀਆਂ ਨੇ ਸ਼ਰਮ ਚੱਕਤੀ ਔਰ ਬਹੁਤ ਵਧੀਆ ਇਸ ਚੀਜ਼ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਜਦੋਂ ਆਪਣਾ ਕੰਮ ਅਸੀਂ ਆਪ ਸਾਂਭਾਂਗੇ, ਅਸੀਂ ਭਈਆਂ ਦੇ ਸਿਰ 'ਤੇ ਛੱਡਿਆ ਹੋਇਆ ਸੀਗਾ ਅਤੇ ਆਪਣਾ ਕੰਮ ਆਪ ਸਾਂਭ ਲਿਆ, ਲੱਖ ਲੱਖ ਰੁਪਈਆ ਕਮਾ ਰਹੇ ਨੇ ਇਹ, ਅਸੀਂ ਨਹੀਂ ਕਮਾ ਸਕਦੇ। ਇਸ ਕਰਕੇ
ਪੰਜਾਬੀ ਪੰਜਾਬੀਆਂ ਨੂੰ ਕੀ ਕਹਿਣਾ ਚਾਹੋਗੇ? ਖਾਸ ਤੌਰ ਤੇ ਪੰਜਾਬੀ ਵੀ ਦੇਖਿਆ ਸੀ ਉਹ ਉਹਨਾਂ ਦੇ ਕੋਲ ਉਹਨਾਂ ਦੇ ਰੇਹੜਿਆਂ ਤੇ ਜਾਂਦੇ ਆ, ਲੇਕਿਨ ਅਜੇ ਪੰਜਾਬੀਆਂ ਨੂੰ ਓਨਾ ਰਿਸਪੋਂਸ ਨਹੀਂ ਮਿਲਿਆ। ਜਿਹੜੇ ਪੰਜਾਬੀ ਵੀਰ ਜਾਂ ਭੈਣਾਂ ਜਿਹੜੇ ਆ ਇਸ ਤਰ੍ਹਾਂ ਦੇ ਕਾਰਟ ਲਗਾ ਰਹੇ ਨੇ, ਸਮਾਨ ਵੇਚ ਰਹੇ ਆ, ਉਹਨਾਂ ਕੋਲ ਘੱਟ ਜਾ ਰਹੇ ਨੇ। ਤੁਸੀਂ ਕੀ ਉਮੀਦ ਕਰਦੇ ਹੋ ਕਿ ਆਉਣ ਵਾਲੇ ਸਮੇਂ ਵਿੱਚ ਉਹ ਆਉਣਗੇ, ਪੰਜਾਬੀਆਂ ਨਾਲ ਪੰਜਾਬੀ ਜੁੜਨਗੇ ਤੇ ਜਿਹੜਾ ਪੰਜਾਬੀਆਂ ਦਾ ਹੱਥ ਫੜਨਗੇ?
ਬਿਲਕੁਲ ਜੀ, ਮੈਂ ਮਤਲਬ ਇਹ ਚੀਜ਼ ਐਵੇਂ ਝੂਠ ਬੋਲਾਂ ਵੀ ਮੇਰੇ ਕੋਲ ਮੋਸਟਲੀ ਪੰਜਾਬੀ ਬੰਦੇ ਹੀ ਆਉਂਦੇ ਆ, ਸਪੋਰਟ ਵੀ ਕਰਦੇ ਆ, ਤਾਰੀਫ ਵੀ ਕਰਦੇ ਆ। ਅਤੇ ਪੰਜਾਬੀਆਂ ਨੂੰ ਮੈਸੇਜ ਇਹ ਹੈ ਵੀ ਤੁਸੀਂ 20-20, 25-25 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਹੋ, 50-60 ਹਜ਼ਾਰ ਰੁਪਈਆ ਲਾ ਕੇ ਇੱਥੇ ਆਪਣਾ ਕੰਮ ਸ਼ੁਰੂ ਕਰ ਲਓ। ਉੱਥੇ ਜਾ ਕੇ ਵੀ ਤੋੜਨੀਆਂ ਤਾਂ ਬੇਰੀਆਂ ਹੀ ਨੇ, ਹੈਗੀ ਤਾਂ ਮਿਹਨਤ ਹੈ, ਕੋਈ ਫਰੀ 'ਚ ਦੇਣ ਨਹੀਂ ਲੱਗਿਆ ਉੱਥੇ ਵੀ। ਉੱਥੇ ਚੰਮ ਦੀ ਨਹੀਂ, ਉੱਥੇ ਕੰਮ ਦੀ ਕਦਰ ਹੈ, ਉਹੀ ਕੰਮ ਇੱਥੇ ਕਰ ਲਓ। ਨਾਲੇ ਮਿੱਟੀ ਨਾਲ ਜੁੜੇ ਹੋ, ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਸ ਚੀਜ਼ ਦੀ ਕਮੀ ਹੈ ਇੱਥੇ?
ਕੋਈ ਕਮੀ ਨਹੀਂ ਹੈਗੀ ਪੰਜਾਬ 'ਚ ਜੀ। ਲੋਕ ਬਾਹਰ ਜਾਂਦੇ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ, ਬਾਹਰ ਵੀ ਮਿਹਨਤ ਕਰਕੇ ਹੀ ਖਾਣਾ ਜੀ, ਮਿਹਨਤ ਇੱਥੇ ਕਰ ਲਓ ਫਿਰ।
ਮਿਹਨਤ ਇੱਥੇ ਕਰ ਲਓ।
ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਕੰਮ ਕੀਤਾ ਸੀ ਇਸ ਤਰ੍ਹਾਂ ਦਾ ਜਾਂ ਮਤਲਬ ਘਰੇ ਹੀ ਰਹਿੰਦੇ ਸੀ?
ਨਹੀਂ, ਪਹਿਲਾਂ ਘਰੇ ਹੀ ਸੀ ਜੀ।
ਅੱਛਾ, ਨੌਕਰੀ ਦੀ ਤਲਾਸ਼ ਕਰ ਰਹੇ ਸੀ।
ਹਾਂਜੀ, ਨੌਕਰੀ ਦੀ ਤਲਾਸ਼ ਕਰ ਰਹੇ ਸੀ।
ਚਲੋ, ਕੁਝ ਪੰਜਾਬੀ ਵੀਰ ਵੀ ਜਿਹੜਾ ਇੱਥੇ ਇਹਨਾਂ ਕੋਲੋਂ ਸਮਾਨ ਲੈ ਕੇ ਖਾਂਦੇ ਨਜ਼ਰ ਆ ਰਹੇ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਭਾਜੀ, ਤੁਸੀਂ ਇਹ ਖਰੀਦਿਆ ਜਿਹੜਾ ਸਮਾਨ ਖਾ ਰਹੇ ਹੋ, ਕਿੱਦਾਂ ਦਾ ਟੇਸਟ ਲੱਗ ਰਿਹਾ ਤੁਹਾਨੂੰ?
ਭਾਜੀ, ਟੇਸਟ ਬਹੁਤ ਵਧੀਆ, ਢਾਬੇ ਨਾਲੋਂ ਵੱਧ ਸਵਾਦ ਹੈ ਇਹਦਾ। ਮੈਂ ਤਾਂ ਇਹੀ ਕਹਾਂਗਾ, ਪੰਜਾਬੀ ਭਰਾ ਬੰਦੇ ਦਾ ਸਾਥ ਦਿਓ, ਅਲਟੀਮੇਟ ਟੇਸਟ ਹੈ, ਇੱਕ ਵਾਰ ਤੁਸੀਂ ਖਾਓਗੇ ਨਾ ਦੁਬਾਰਾ ਫੇਰ ਆਓਗੇ।
ਪੰਜਾਬੀ ਭਰਾ ਨੇ, ਇੱਕ ਨੇਤਰਹੀਣ ਭਰਾ ਨੇ ਤੇ ਇਹ ਇੱਕ ਉਹਨਾਂ ਨੂੰ ਇਹਨਾਂ ਦਾ ਸਾਥ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ ਹਾਂਜੀ ਬਿਲਕੁਲ, ਮੈਂ ਸਾਰੇ ਪੰਜਾਬੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਭਰਾਵੋ ਪੰਜਾਬੀ ਬੰਦੇ ਦਾ ਸਾਥ ਦਿਓ, ਮਿਹਨਤ ਕਰਕੇ ਖਾ ਰਹੇ ਅਗਲੇ ਰੋਟੀ। ਟੇਸਟ ਤੁਸੀਂ ਕਹੋਗੇ ਬਹੁਤ ਵਧੀਆ, ਅਲਟੀਮੇਟ ਟੇਸਟ ਹੈ, ਘਰ ਦੀ ਚੀਜ਼।
ਘਰ ਦੀ ਬਣੀ ਹੋਈ ਚੀਜ਼, ਘਰ ਦੀ ਬਣੀ ਹੋਈ ਚੀਜ਼। ਸਾਡੇ ਭਰਾਵਾਂ ਨੂੰ ਬਹੁਤ ਤੁਹਾਡੇ ਸਾਥ ਦੀ ਲੋੜ ਹੈ ਤੇ ਇਹਨਾਂ ਦਾ ਜੋ ਬਣਾਇਆ ਹੋਇਆ ਖਾਣਾ ਸਾਫ ਸੁਥਰਾ ਅਲਟੀਮੇਟ।
ਤੁਸੀਂ ਕਿਤੇ ਨਾ ਕਿਤੇ ਦੇਖ ਰਹੇ ਹੋ, ਹੁਣ ਪੰਜਾਬੀ ਜਿਹੜੇ ਨੇ, ਪਹਿਲਾਂ ਪ੍ਰਵਾਸੀ ਲੋਕ ਜਿਹੜੇ ਸੀ ਉਹਨਾਂ ਵੱਲੋਂ ਰੇਹੜੀਆਂ ਲਗਾਈਆਂ ਗਈਆਂ ਸੀ ਪੰਜਾਬ ਪਰ, ਜਿੱਥੇ ਮਰਜ਼ੀ ਦੇਖ ਲਓ ਜ਼ਿਆਦਾ ਰੇਹੜੀਆਂ ਉਹਨਾਂ ਦੀਆਂ ਨੇ।
ਹਾਂਜੀ।
ਉਹ ਖਾਣ ਪੀਣ ਦੇ ਸਮਾਨ ਤੋਂ ਵਧੀਆ ਨੋਟ ਕਮਾ ਰਹੇ ਨੇ, ਵਧੀਆ ਕਰ ਰਹੇ ਨੇ। ਲੇਕਿਨ ਹੁਣ ਪੰਜਾਬੀ ਵੀ ਸੜਕਾਂ 'ਤੇ ਆ ਗਏ ਨੇ ਤੇ ਵਧੀਆ ਕਮਾਈਆਂ ਕਰ ਰਹੇ, ਕਿਉਂਕਿ ਨੌਕਰੀਆਂ ਰਹੀਆਂ ਨਹੀਂ।
ਹਾਂਜੀ ਹਾਂਜੀ।
ਤੇ ਆਪਣੇ ਪੰਜਾਬੀ ਵੀਰਾਂ ਤੇ ਇਸ ਇਤਿਹਾਸ ਨੂੰ ਜਿਹੜਾ ਹੁਣ ਸੜਕਾਂ 'ਤੇ ਆ ਰਹੇ ਨੇ, ਕੰਮ ਕਰ ਰਹੇ ਨੇ, ਛੋਟਾ ਵੱਡਾ ਨਹੀਂ ਸਮਝ ਰਹੇ। ਪਹਿਲਾਂ ਇਹ ਸੋਚਦੇ ਕਿ ਨਹੀਂ, ਮੈਂ ਛੋਟਾ ਕੰਮ ਕਿਉਂ ਕਰਾਂ, ਸੜਕ 'ਤੇ ਖੜਾ ਹੋਵਾਂਗਾ ਮੈਂ, ਉਹ ਸ਼ਰਮ ਥੋੜ੍ਹੀ ਹਟ ਗਈ ਹੁਣ।
ਪੰਜਾਬੀ ਬੰਦੇ ਦੇ ਇਹੀ ਖਾਸੀਅਤ ਆ, ਭਈਏ ਲੋਕ ਇੱਥੇ ਆ ਕੇ ਪੈਸੇ ਕਮਾ ਰਹੇ, ਉਹ ਸ਼ਰਮ ਨਹੀਂ ਕਰਦੇ। ਮੈਂ ਤਾਂ ਇਹੀ ਕਹਾਂਗਾ ਪੰਜਾਬੀ ਵੀਰਾਂ ਨੂੰ ਵੀ ਤੁਸੀਂ ਵੀ ਸ਼ਰਮ ਨਹੀਂ ਕਰਨੀ, ਆਪਣੀ ਮਿਹਨਤ ਕਰਕੇ ਖਾਓ। ਤੇ ਸਾਡੇ ਲੋਕ ਬਾਹਰ ਜਾਂਦੇ ਆ, ਅਸੀਂ ਇਹੀ ਸ਼ਰਮ ਕਰਦੇ ਆ ਵੀ ਇੱਥੇ ਸਾਨੂੰ ਕੋਈ ਦੇਖ ਨਾ ਲਵੇ। ਸੋ ਦੇਖਣ ਦੀ ਕੋਈ ਦੇਖਦਾ ਦੇਖੀ ਜਾਵੇ, ਕੋਈ ਚੱਕਰ ਨਹੀਂ, ਪਰ ਆਪਣੀ ਮਿਹਨਤ ਦੀ ਰੋਟੀ ਕਰਕੇ ਕਮਾਓ ਪੈਸੇ।
ਬਿਲਕੁਲ, ਜੋ ਹੈ ਗ੍ਰਾਹਕ ਜਿਹੜੇ ਆਏ ਨੇ ਉਹ ਕਹਿ ਰਹੇ ਕਿ ਟੇਸਟ ਬਹੁਤ ਵਧੀਆ ਇਹਨਾਂ ਦਾ, ਤੇ ਇਸ ਟੇਸਟ ਕਰਕੇ ਜਿਹੜੇ ਲਗਾਤਾਰ ਲੋਕ ਇਹਨਾਂ ਦੇ ਨਾਲ ਜੁੜ ਰਹੇ ਨੇ। ਤੇ ਫਿਲਹਾਲ ਜਿਹੜੀ ਇਹਨਾਂ ਦੀ ਕਮਾਈ ਅਜੇ ਨਹੀਂ ਹੋ ਪਾ ਰਹੀ, ਕਹਿ ਰਹੇ ਸੀ ਜਿਵੇਂ ਵੀਰ ਹੈ ਕਿ ਅਜੇ ਜਿਹੜਾ ਲਾਗਤ ਹੈ ਉਹ ਨਿਕਲ ਰਹੀ ਹੈ, ਤੇ ਕਮਾਈ ਵਾਸਤੇ ਵੀ ਜੋ ਹੈ ਤੁਹਾਨੂੰ ਇੱਥੇ ਆਉਣਾ ਪਏਗਾ, ਇਹਨਾਂ ਵੀਰਾਂ ਦਾ ਸਾਥ ਜਿਹੜਾ ਦੇਣਾ ਪਏਗਾ। ਤੇ ਹੁਣ ਇੱਧਰ ਵੀ ਦਿਖਾ ਰਹੇ ਹਾਂ ਕਿ ਲਗਾਤਾਰ ਜਿਹੜੇ ਪੰਜਾਬੀ ਵੀਰ ਨੇ ਉਹ ਜ਼ਰੂਰ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਇਹਨਾਂ ਦੀ ਗਿਣਤੀ ਵੱਧਦੀ ਇੱਥੇ ਨਜ਼ਰ ਆਏਗੀ ਤੇ ਇਹਨਾਂ ਵੀਰਾਂ ਦਾ ਹੌਸਲਾ ਜਿਹੜਾ ਜ਼ਰੂਰ ਵਧਾਇਆ ਜਾਵੇ।
ਜੀ।
ਪੰਜਾਬੀ ਵੀਰਾਂ ਨੂੰ ਕੀ ਕਹਿਣਾ ਚਾਹੋਗੇ? ਇੱਕ ਆਪਣਾ ਐਡਰੈਸ ਦੱਸੋ, ਤੁਸੀਂ ਕਿੱਥੇ ਹੈਗੇ ਹੋ, ਤੇ ਅਸੀਂ ਵੀ ਜਿਹੜੇ ਸਾਡੇ ਦਰਸ਼ਕ ਨੇ ਜਾਂ ਖਾਸ ਤੌਰ ਤੇ ਲੁਧਿਆਣਾ ਦੇ ਜਿਹੜੇ ਲੋਕ ਨੇ ਤੇ ਉਹ ਜ਼ਰੂਰ ਇਹਨਾਂ ਵੀਰ ਜਿਹੜੇ ਵੀਰ ਨੇ ਦੋਨੋਂ, ਇਹਨਾਂ ਦਾ ਹੱਥ ਫੜਨ, ਕਿਉਂਕਿ ਪੰਜਾਬੀ ਹੁਣ ਅੱਗੇ ਆ ਰਹੇ ਨੇ ਤੇ ਖਾਣ ਪੀਣ ਦਾ ਸਾਫ਼ ਸੁਥਰਾ ਸਮਾਨ ਜਿਹੜਾ ਵਧੀਆ, ਟੇਸਟ ਵੀ ਜਿਹੜਾ ਇਹਨਾਂ ਦਾ ਵਧੀਆ, ਉਹ ਵੇਚ ਰਹੇ ਨੇ।
ਹਾਂਜੀ,
ਤੇ ਕਿਉਂ ਨਾ ਅਸੀਂ ਇੱਧਰ ਉੱਧਰ ਰੇਹੜੀਆਂ 'ਤੇ ਜਾਣ ਦੀ ਬਜਾਏ ਇਸ ਤਰ੍ਹਾਂ ਦੇ ਵੀਰ ਜਿਹੜੇ ਕੰਮ ਕਰ ਰਹੇ ਨੇ ਜਾਂ ਭੈਣਾਂ ਕੰਮ ਕਰ ਰਹੇ ਆ, ਉਹਨਾਂ ਦਾ ਹੱਥ ਫੜਨ। ਕੀ ਕਹਿਣਾ ਚਾਹੋਗੇ? ਕਿੱਥੇ ਤੁਹਾਡਾ ਲੋਕੇਸ਼ਨ ਕਿੱਥੇ ਹੈ, ਉਹ ਦੱਸੋ ਵੀਰਾਂ ਨੂੰ, ਤਾਂ ਕਿ ਜਿਹੜੇ ਲੋਕ ਨੇ ਇੱਥੇ ਦੇ ਆਲੇ ਦੁਆਲੇ ਦੇ ਉਹ ਤੁਹਾਡੇ ਕੋਲ ਆ ਸਕਣ।
ਵੀਰ ਜੀ, ਜਦੋਂ ਆਪਾਂ ਗਿੱਲ ਚੌਂਕ ਤੋਂ ਵਿਸ਼ਵਕਰਮਾ ਚੌਂਕ ਨੂੰ ਜਾਈਏ, ਪਹਿਲਾ ਰਾਈਟ ਅੰਦਰ ਆ ਕੇ ਉਹਨੂੰ ਮੱਕੜ ਰੋਡ ਕਹਿੰਦੇ ਆ। ਮੱਕੜ ਰੋਡ 'ਤੇ ਡੀਕੇ ਕੰਡੇ ਦੇ ਬਿਲਕੁਲ ਸਾਹਮਣੇ ਖੜ੍ਹੇ ਹਾਂ ਜੀ। ਜੀ।
ਰਿਸਪੌਂਸ ਕਿੱਦਾਂ ਦਾ ਆਇਆ?
ਰਿਸਪੌਂਸ ਵਾਹਿਗੁਰੂ ਦੀ ਕਿਰਪਾ ਵੀ ਜੋ ਸਾਡੀ ਲਾਗਤ ਹੁੰਦੀ ਹੈ ਹਾਲ ਫਿਲਹਾਲ ਉਹ ਬਾਹਰ ਆ ਰਹੀ ਹੈ। ਹੌਲੀ ਹੌਲੀ ਕੰਮ ਵਧੇਗਾ, ਕਿਉਂਕਿ ਹਜੇ ਇੱਥੇ ਆਇਆਂ ਨੂੰ ਸਾਨੂੰ 2 ਹਫ਼ਤੇ ਹੋਏ ਆ। ਪਹਿਲਾਂ ਕੰਮ ਸ਼ੁਰੂ ਕੀਤੇ ਨੂੰ ਮਹੀਨਾ ਹੋ ਗਿਆ। ਪਹਿਲਾਂ ਅਸੀਂ ਬਸੰਤ ਪਾਰਕ ਪਾਵਾ ਕੱਟ ਦੇ ਕੋਲ ਖੜ੍ਹੇ ਸੀਗੇ, ਉੱਥੇ ਰਿਸਪੌਂਸ ਵਧੀਆ ਨਹੀਂ ਸੀ, ਇਸ ਕਰਕੇ ਸਾਨੂੰ ਇੱਥੇ ਆਉਣਾ ਪਿਆ।
ਵੀਰੇ, ਇੱਥੇ ਐਕਟੀਵਾ ਖੜ੍ਹੀ ਹੈ ਤੁਹਾਡੀ, ਤੁਸੀਂ ਐਕਟੀਵਾ ਕਿੱਦਾਂ ਮਤਲਬ ਇੱਥੇ ਲੈ ਕੇ ਆਉਂਦੇ ਹੋ, ਕਿ ਇਹ ਸਮਾਨ ਕਿੱਦਾਂ ਲੈ ਕੇ ਆਉਂਦੇ ਹੋ?
ਜੀ। ਕਈ ਵਾਰੀ ਸਿਸਟਰ ਛੱਡ ਜਾਂਦੀ ਹੈ ਜੀ, ਕਈ ਵਾਰੀ ਸਾਡਾ ਫਰੈਂਡ ਹੈ ਉਹ ਛੱਡ ਜਾਂਦਾ ਜੀ।
ਅੱਛਾ।
ਹਾਂਜੀ, ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਆਉਂਦੀ, ਮਾੜਾ ਮੋਟਾ ਆਪ ਵੀ ਕਰ ਲਈਦਾ ਜੀ।
ਬਿਲਕੁਲ, ਤੁਸੀਂ ਇਹ ਦੋ ਦੋਸਤਾਂ ਦੀ ਕਹਾਣੀ ਤੁਹਾਨੂੰ ਦਿਖਾਈ ਹੈ ਜਿਹੜੇ ਇੱਥੇ ਜੋ ਹੈ ਐਕਟੀਵਾ ਤੇ ਇੱਕ ਕਾਰਟ ਲਗਾਈ ਗਈ ਹੈ ਇਹਨਾਂ ਵੱਲੋਂ, ਤੇ ਇਹ ਜਿਹੜੇ ਮਿਹਨਤ ਕਰ ਰਹੇ ਨੇ, ਕਿਉਂਕਿ ਸਰਕਾਰੀ ਨੌਕਰੀ ਦੀ ਕੋਸ਼ਿਸ਼ ਕਰ ਰਹੇ ਸੀ ਕਿ ਨੌਕਰੀ ਮਿਲ ਸਕੇ, ਲੇਕਿਨ ਉਹ ਕਹਿੰਦੇ ਕਿ ਸਰਕਾਰ ਵਾਅਦੇ ਜ਼ਰੂਰ ਕਰਦੀ ਹੈ ਲੇਕਿਨ ਨੌਕਰੀ ਉਹਨਾਂ ਨੂੰ ਨਹੀਂ ਮਿਲੀ। ਕਾਫੀ ਉਹਨਾਂ ਨੇ ਸੰਘਰਸ਼ ਕੀਤਾ, ਲੇਕਿਨ ਉਸ ਤੋਂ ਬਾਅਦ ਜੋ ਹੈ ਇਹਨਾਂ ਨੇ ਖਾਣ ਪੀਣ ਦੀ ਇੱਕ ਜਿਹੜੀ ਕਾਰਟ ਜਿਹੜੀ ਹੈ ਇੱਥੇ ਲਗਾਈ ਹੈ।
ਤੇ ਜਿਹੜੇ ਸਰੋਤਾ, ਜਿਹੜੇ ਦਰਸ਼ਕ ਸਾਡੀ ਗੱਲ ਨੂੰ ਸਮਝ ਰਹੇ ਨੇ, ਸੋਚ ਰਹੇ ਨੇ, ਦੇਖ ਰਹੇ ਨੇ, ਤਾਂ ਉਹਨਾਂ ਨੂੰ ਅਸੀਂ ਕਹਾਂਗੇ ਕਿ ਇਹਨਾਂ ਵੀਰਾਂ ਦਾ ਜ਼ਰੂਰ ਹੱਥ ਫੜਨ, ਕਿਉਂਕਿ ਇਹ ਮਿਹਨਤ ਕਰ ਰਹੇ ਨੇ। ਨੇਤਰਹੀਣ ਨੇ, ਉਸ ਦੇ ਬਾਵਜੂਦ ਜੋ ਹੈ ਇਹਨਾਂ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਅਸੀਂ ਦੇਖਿਆ ਕਿ ਜਿਹੜੇ ਹੱਟੇ ਕੱਟੇ ਹੁੰਦੇ ਨੇ, ਉਹ ਲੋਕ ਵੀ ਜੋ ਹੈ ਮਿਹਨਤ ਤੋਂ ਡਰਦੇ ਨੇ, ਲੇਕਿਨ ਇਹਨਾਂ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ ਤੇ ਇਹਨਾਂ ਦੀ ਮਿਹਨਤ ਦਾ ਫਲ ਇਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਫਿਲਹਾਲ ਇਹ ਕਹਿ ਰਹੇ ਨੇ ਕਿ ਜੋ ਲਾਗਤ ਹੈ ਉਹ ਸਾਡੀ ਪੂਰੀ ਹੋ ਰਹੀ ਹੈ, ਲੇਕਿਨ ਜਿਹੜਾ ਫਲ ਹੈ, ਜਿਹੜੀ ਇਹਨਾਂ ਦੀ ਕਮਾਈ ਹੈ, ਉਹ ਅਜੇ ਨਹੀਂ ਹੋ ਰਹੀ। ਤੇ ਇਹਨਾਂ ਦੀ ਕਮਾਈ ਦੇ ਲਈ ਤੁਸੀਂ ਇੱਥੇ ਜ਼ਰੂਰ ਪਹੁੰਚੋ ਤੇ ਇਹਨਾਂ ਦੇ ਜਿਹੜੇ ਬਣਾਈ ਗਈ ਚੀਜ਼ਾਂ ਨੇ ਉਸ ਨੂੰ ਖਾ ਕੇ ਇਹਨਾਂ ਦੀ ਸ਼ਲਾਘਾ ਕਰੋ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਵੀਰ ਰਾਏ, ਸੁਰਖਾਬ ਤੇ ਰਹਿਮਤ ਟੀਵੀ, ਲੁਧਿਆਣਾ।